ਸੂਬੇ ਭਰ ਦੇ ਵਿੱਚ ਨਹਿਰੀ ਪਾਣੀ ਖੇਤਾਂ ਦੇ ਵਿੱਚ ਵੇਖ ਕੇ ਕਿਸਾਨਾਂ ਦੇ ਚਿਹਰੇ ਖਿੜ ਗਏ ਹਨ, ਕਿਉਂਕਿ ਮਾਨ ਸਰਕਾਰ ਦੇ ਵੱਲੋਂ ਜੋ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ, ਉਹ ਨਿਭਾਇਆ ਵੀ ਜਾ ਰਿਹਾ ਹੈ। ਨਹਿਰੀ ਪਾਣੀ ਹੁਣ ਕੱਸੀਆਂ ਸੂਇਆਂ ਦੇ ਰਾਹੀਂ ਖੇਤਾਂ ਦੇ ਵਿੱਚ ਪਹੁੰਚ ਰਿਹਾ ਹੈ। ਇਸ ਉਪਰਾਲੇ ਤੋਂ ਕਿਸਾਨ ਬੇਹੱਦ ਖੁਸ਼ ਨਜ਼ਰ ਆ ਰਹੇ ਨੇ। ਨਾਭਾ ਬਲਾਕ ਦੇ ਪਿੰਡ ਮਹਿਸ ਵਿਖੇ ਵੀ ਨਹਿਰੀ ਪਾਣੀ ਖੇਤਾਂ ਦੇ ਵਿੱਚ ਪਹੁੰਚ ਚੁੱਕਿਆ ਹੈ। ਕਿਸਾਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਿਹਾ ਗਿਆ ਸੀ ਕਿ 15 ਜੂਨ ਤੱਕ ਨਹਿਰੀ ਪਾਣੀ ਖੇਤਾਂ ਦੇ ਵਿੱਚ ਆ ਜਾਵੇਗਾ, ਪਰ ਸਾਡੇ ਖੇਤਾਂ ਦੇ ਵਿੱਚ ਪਾਣੀ ਤਾਂ 11 ਤਰੀਕ ਨੂੰ ਹੀ ਆ ਗਿਆ। ਸੀਐਮ ਮਾਨ ਕਿਸਾਨਾਂ ਭਰਾਵਾਂ ਦੀ ਹਰ ਮੁਸ਼ਕਿਲ ਤੋਂ ਜਾਣੂ ਨੇ। ਕਿਸਾਨ ਆਪਣੇ ਖੇਤਾਂ ਦੇ ਵਿੱਚ ਨਹਿਰੀ ਪਾਣੀ ਵੇਖ ਕੇ ਸੀਐਮ ਮਾਨ ਦੀ ਤਾਰੀਫ ਕਰਦੇ ਵਿਖਾਈ ਦਿੱਤੇ। ਤੇ ਦੂਜੇ ਪਾਸੇ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਦੇ ਐਕਸੀਅਨ ਨੇ ਕਿਹਾ ਕਿ ਨਹਿਰੀ ਪਾਣੀ ਖੇਤਾਂ ਦੇ ਵਿੱਚ ਆਉਣ ਦੇ ਨਾਲ ਕਿਸਾਨਾਂ ਦੀ ਬਿਜਲੀ ਦੀ ਕਾਫੀ ਖਪਤ ਘਟੇਗੀ ਅਤੇ ਵਿਭਾਗ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਦਿੱਕਤ ਕਿਸਾਨਾਂ ਨੂੰ ਆਉਣ ਨਹੀਂ ਦਿੱਤੀ ਜਾਵੇਗੀ।
ਭਗਵੰਤ ਮਾਨ ਦਾ ਜਿਹੜਾ ਫੈਸਲਾ ਪਿਛਲੇ ਸਾਲ ਵੀ, ਹੁਣ ਇਸ ਵਾਰ ਇਹਨਾਂ ਨੇ ਵਾਅਦਾ ਕੀਤਾ ਸੀ ਵੀ 11 ਤਰੀਕ ਨੂੰ ਪੰਜਾਬ ਦੀਆਂ ਨਹਿਰਾਂ, ਸੋਇਆਂ, ਕੱਸੀਆਂ 'ਚ ਪਾਣੀ ਛੱਡਿਆ ਜਾਵੇਗਾ। ਉਹ ਵਾਅਦੇ ਦੇ ਮੁਤਾਬਕ 10 ਤਰੀਕ ਨੂੰ ਰਾਤ ਦੇ 12 ਵਜੇ ਸਾਡੇ ਕਿਸਾਨਾਂ ਦੇ ਕਹਿਣ ਮੁਤਾਬਕ ਵੀ ਪਾਣੀ ਰਾਤ ਨੂੰ ਸੋਇਆਂ ਨਹਿਰਾਂ ਦੇ ਵਿੱਚ ਆ ਗਿਆ ਸੀ। ਸੋ ਇਸ ਵਾਸਤੇ ਪੰਜਾਬ ਦੇ ਸੀਐਮ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੂਜੇ ਨੰਬਰ ਤੇ ਜਿਹੜਾ ਇਹ ਫੈਸਲਾ ਪਿਛਲੀਆਂ ਸਰਕਾਰਾਂ ਨੇ ਨਹੀਂ ਲਿਆ, ਜੇ ਪਹਿਲਾਂ ਅੱਜ ਤੋਂ 20 ਸਾਲ ਇਹ ਫੈਸਲਾ ਲਿਆ ਹੁੰਦਾ, ਜੀ ਪੰਜਾਬ ਹੁਣ ਸਾਡੀ ਧਰਤੀ ਬੰਜਰ ਬਣਦੀ ਜਾ ਰਹੀ ਹੈ, ਤਾਂ ਜਿਹੜਾ ਇੰਨਾ ਪਾਣੀ ਅਸੀਂ ਟਿਊਬਵੈੱਲਾਂ ਰਾਹੀਂ 14 ਲੱਖ ਟਿਊਬਵੈੱਲ ਪੰਜਾਬ ਦੇ ਵਿੱਚ ਜਿਹੜਾ ਚੱਲ ਰਿਹਾ ਹੈ, ਉਹਦੇ ਰਾਹੀਂ ਪਾਣੀ ਕੱਢ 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 ਕੇ ਜੇ ਨਾਲ ਨਹਿਰਾਂ ਦਾ, ਸੋਇਆਂ ਦਾ ਪਾਣੀ ਦਿੱਤਾ ਜਾਂਦਾ ਕਿਸਾਨ ਭਰਾਵਾਂ ਨੂੰ, ਤਾਂ ਜਿਹੜੀ ਸਾਡੀ ਪੰਜਾਬ ਦੇ ਵਿੱਚ ਪਾਣੀ ਦਿਨ ਭਰ ਦਿਨ ਥੱਲੇ ਜਾ ਰਿਹਾ ਹੈ। ਜਿਹੜਾ ਤਜਰਬੇਦਾਰ ਕਹਿੰਦੇ ਨੇ ਆਉਣ ਵਾਲੇ 20-30 ਸਾਲਾਂ ਦੇ ਵਿੱਚ ਪਾਣੀ ਬਿਲਕੁਲ ਖਤਮ ਹੋਣ ਦੀ ਕਗਾਰ ਤੇ ਚਲਾ ਜਾਏਗਾ। ਜੇ ਕਮ ਸੇ ਕਮ ਇਹ ਫੈਸਲਾ ਅੱਜ ਤੋਂ 30-40 ਸਾਲ ਪਹਿਲਾਂ ਲਿਆ ਹੁੰਦਾ ਤਾਂ ਸਾਡਾ ਜਿਹੜਾ ਪਾਣੀ ਜਮਾਂ ਡੂੰਘਾ ਚਲਾ ਗਿਆ, ਉਹ ਪਾਣੀ ਦਾ ਸਤਰ ਉੱਪਰ ਆਉਣਾ ਸੀ। ਸੋ ਜਿਹੜਾ ਇਹ ਵਾਅਦੇ ਦੇ ਮੁਤਾਬਕ ਸਰਦਾਰ ਭਗਵੰਤ ਸਿੰਘ ਮਾਨ ਨੇ ਤੇ ਇਸ ਜਿਹੜੇ ਮਹਿਕਮੇ ਦੇ ਮੰਤਰੀ ਨੇ, ਜਲ ਵਿਭਾਗ ਦੇ ਜਿਹੜੇ ਮੰਤਰੀ ਨੇ ਸਰਦਾਰ ਚੇਤਨ ਸਿੰਘ ਜੌੜੇਮਾਜਰੇ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿਸਾਨਾਂ ਵਾਸਤੇ ਇਹ ਸੋਚਿਆ, ਕਿਉਂਕਿ ਜਿਹੜੀ ਲਾਈਟ ਦਾ 15 ਤਰੀਕ ਨੂੰ ਸੀਐਮ ਸਾਹਿਬ ਨੇ ਕਿਹਾ ਵੀ ਲਾਈਟ ਕਿਸਾਨਾਂ ਨੂੰ ਜਿਹੜਾ ਸਾਡਾ ਏਰੀਆ 'ਚ 15 ਤਰੀਕ ਨੂੰ ਦਿੱਤੀ ਜਾਏਗੀ, ਔਰ ਜੇ ਲਾਈਟ ਤੋਂ ਪਹਿਲਾਂ ਇਸ ਤਰ੍ਹਾਂ ਸੂਇਆਂ ਦਾ ਪਾਣੀ ਚੱਲਦਾ ਰਿਹਾ ਤਾਂ ਸਾਨੂੰ ਟਿਊਬਵੈੱਲ ਵੀ ਘੱਟ ਚਲਾਉਣੇ ਪੈਣਗੇ, ਤਾਂ ਇਹਦੇ ਵਾਸਤੇ ਜਿਹੜਾ ਸਾਡਾ ਪਾਣੀ ਦਾ ਬਹੁਤ ਜ਼ਿਆਦਾ ਫਾਇਦਾ ਹੋਏਗਾ।
ਨਹੀਂ ਜੀ, ਭਗਵੰਤ ਸਿੰਘ ਨੇ ਬਹੁਤ ਵਧੀਆ ਕੀਤਾ ਜੀ। ਸੂਏ ਸਾਰੇ ਸਾਫ਼ ਕਰਾਏ ਨੇ ਪਹਿਲਾਂ। ਸੂਏ ਸਾਫ਼ ਕਰਾ ਕੇ ਹੁਣ ਪਾਣੀ ਕੱਲ੍ਹ ਦਾ ਸਾਡੇ ਕੋਲ ਪਹੁੰਚ ਗਿਆ। ਹੁਣ ਲੋਕਾਂ ਨੇ ਲਾਇਆ ਪਾਣੀ ਖੇਤਾਂ ਦੇ ਵਿੱਚ ਤੇ ਆਪਣਾ ਲੋਕੀ ਖਾਲਾ ਖੂਲਾ ਸਾਰੇ ਸਾਫ਼ ਕਰਨ ਦੇ ਲੱਗੇ ਤੇ ਇਹਦਾ ਬੜਾ ਫਾਇਦਾ ਹੋ ਗਿਆ ਜੀ ਬਹੁਤ ਆਪਾਂ ਨੂੰ ਇਹਦਾ।
ਇਹ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਬੀਤੇ ਤਰੀਕ ਤੇ ਪਾਣੀ ਪਹੁੰਚਾ ਦਿੱਤਾ ਟੇਲਾਂ ਦੇ। 10 ਤਰੀਕ ਰਾਤ ਨੂੰ ਪਹੁੰਚ ਗਿਆ ਸੀ ਜੀ ਪਾਣੀ। ਪੰਜਾਬ ਸਰਕਾਰ ਦਾ ਹੀ ਧੰਨਵਾਦ ਕਰਨੇ ਆ, ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਸਾਡੇ ਹੁਣ ਖੇਤਾਂ ਨੂੰ ਪਾਣੀ ਲੱਗਾ, ਤੁਸੀਂ ਨਿਗਾਹ ਮਾਰ ਲਓ ਜੀ, ਕੱਸੀਆਂ ਨਾਲੀਆਂ ਚੱਲ ਰਹੀਆਂ ਨੇ ਜੀ। ਇਹ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਸਮੱਸਿਆ ਸੀ ਕਦੀ ਯਾਨੀ ਪ੍ਰੋਪਰ ਇਹਨਾਂ ਕੋਲ ਟਾਈਮ ਟੇਬਲ ਨਹੀਂ ਸੀ ਹੈਗਾ, ਕਦੀ 15 ਨੂੰ ਛੱਡਤਾ, ਕਦੀ 20 ਨੂੰ ਛੱਡਤਾ, ਕਦੀ ਬੰਦੀ ਆ ਗਈ। ਯਾਨੀ ਜਦੋਂ ਦੀ ਪੰਜਾਬ ਸਰਕਾਰ ਆਈ ਏ, ਇਹਨੇ ਜੋ ਕਿਹਾ ਉਹ ਕੀਤਾ। ਜੇ 10 ਤਰੀਕ ਨੂੰ ਕਿਹਾ ਸੀ ਤੇ 10 ਤਰੀਕਾਂ ਨੂੰ ਸਾਡੀਆਂ ਖੇਤਾਂ 'ਚ ਪਾਣੀ ਪਹੁੰਚ ਗਿਆ।